ਦਿੱਲੀ ਪੁਲਿਸ ਦੇ ਭੇਸ ਦੇ ਵਿੱਚ ਆਏ ਪੰਜ ਬੰਦਿਆਂ ਨੇ ਘਰੋਂ ਕਿਡਨੈਪ ਕਰ ਲਿਆ ਵਿਅਕਤੀ ਨੂੰ, ਛੱਡਣ ਦੇ ਲਈ ਪਰਿਵਾਰ ਦੇ ਕੋਲੋਂ ਕੀਤੀ ਪੈਸਿਆਂ ਦੀ ਮੰਗ। ਜਾਣਕਾਰੀ ਮਿਲਣ ਤੇ ਐਕਸ਼ਨ ਮੋਡ ਦੇ ਵਿੱਚ ਆਈ ਪੰਜਾਬ ਪੁਲਿਸ। ਦੋ ਜਣਿਆਂ ਨੂੰ ਕੀਤਾ ਕਾਬੂ, ਤਿੰਨ ਜਾਣੇ ਭੱਜਣ 'ਚ ਹੋ ਗਏ ਕਾਮਯਾਬ। ਇਹ ਖਬਰ ਹੁਸ਼ਿਆਰਪੁਰ ਦੇ ਮੁਕੇਰੀਆਂ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਵਿਅਕਤੀ ਨੂੰ ਕਿਡਨੈਪ ਕਰਕੇ ਲਿਜਾਣ ਅਤੇ ਪਰਿਵਾਰ ਦੇ ਕੋਲੋਂ 1.5 ਲੱਖ ਰੁਪਏ ਦੀ ਮੰਗ ਕਰਨ ਦਾ ਇਹ ਮਾਮਲਾ ਜਦੋਂ ਪੁਲਿਸ ਦੇ ਧਿਆਨ ਦੇ ਵਿੱਚ ਆਇਆ ਤਾਂ ਪੁਲਿਸ ਨੇ ਤੁਰੰਤ ਨਾਕਾਬੰਦੀ ਕਰਕੇ ਗੱਡੀ ਦਾ ਪਿੱਛਾ ਕੀਤਾ। ਇਹ ਗੱਡੀ ਬਿਨਾਂ ਨੰਬਰ ਪਲੇਟ ਤੋਂ ਇੱਥੇ ਘੁੰਮ ਰਹੀ ਸੀ ਅਤੇ ਇਹਨਾਂ ਵਿਅਕਤੀਆਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਦਿੱਲੀ ਪੁਲਿਸ ਦੇ ਮੁਲਾਜ਼ਮ ਨੇ ਅਤੇ ਇਹ ਇਸ ਨੌਜਵਾਨ ਨੂੰ ਪੁੱਛਗਿੱਛ ਦੇ ਲਈ ਲਿਜਾਣ ਵਾਸਤੇ ਇੱਥੇ ਆਏ ਨੇ। ਪਰ ਉਸ ਤੋਂ ਬਾਅਦ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਤਿੰਨ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਹਰਪ੍ਰੇਮ ਸਿੰਘ ਨੇ ਦੱਸਿਆ ਕਿ ਮੁਕੇਰੀਆਂ ਥਾਣੇ ਤੋਂ ਇੱਕ ਫੋਨ ਆਇਆ। ਇੱਕ ਜਾਣਕਾਰੀ ਦਿੱਤੀ ਗਈ ਕਿ ਇੱਕ ਮਹਿੰਦਰਾ ਗੱਡੀ, ਪੰਜ ਲੋਕ ਉਸ ਵਿੱਚ ਸਵਾਰ ਹੋ ਕੇ ਆਏ ਨੇ ਅਤੇ ਹਰਪ੍ਰੀਤ ਸਿੰਘ ਨਾਮ ਦੇ ਵਿਅਕਤੀ ਨੂੰ ਕਿਡਨੈਪ ਕਰਕੇ ਇਹ ਲਿਜਾ ਰਹੇ ਨੇ। ਇਹ ਗੱਡੀ ਕਾਲੇ ਰੰਗ ਦੀ ਹੈ ਅਤੇ ਬਿਨਾਂ ਨੰਬਰ ਪਲੇਟ ਤੋਂ ਮੁਕੇਰੀਆਂ ਤੋਂ ਦਸੂਹੇ ਵੱਲ ਆ ਰਹੀ ਹੈ। ਇਸ ਦੌਰਾਨ ਪੁਲਿਸ ਨੇ ਨਾਕਾਬੰਦੀ ਕੀਤੀ, ਰਸਤੇ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਤਿੰਨ ਜਣੇ ਭੱਜਣ ਦੇ ਵਿੱਚ ਕਾਮਯਾਬ ਹੋ ਗਏ, ਜਦਕਿ ਪੁਲਿਸ ਨੇ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਆਖਿਰਕਾਰ ਇਹ ਪੰਜੋਂ ਜਣੇ ਕੌਣ ਸੀ, ਇਸ ਬਾਬਤ ਪੁਲਿਸ ਦਾ ਵੱਡਾ ਬਿਆਨ ਸਾਹਮਣੇ ਆਇਆ।
ਜੀ ਮਿਤੀ 17 ਤਰੀਕ ਨੂੰ ਤਕਰੀਬਨ ਸ਼ਾਮ 7:30 ਵਜੇ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਕੁਛ ਪੰਜ ਕੁ ਬੰਦੇ ਸਕਾਰਪੀਓ ਗੱਡੀ ਵਿਦਆਊਟ ਨੰਬਰ ਮੁਕੇਰੀਆਂ ਸਾਈਡ ਤੋਂ ਕੋਈ ਬੰਦਾ ਕਿਡਨੈਪ ਕਰਕੇ ਦਸੂਹਾ ਸਾਈਡ ਨੂੰ ਹਾਈਵੇ 'ਤੇ ਆ ਰਹੀ ਹੈ। ਜਿਸ ਸੰਬੰਧੀ ਮੈਂ SHO Mukerian ਨਾਲ ਵੀ ਤਾਲਮੇਲ ਕੀਤਾ, ਉਹਨਾਂ ਨੇ ਵੀ ਦੱਸਿਆ ਵੀ ਉੱਦਾਂ ਦੀ ਕੋਈ ਇਤਲਾਹ ਮਿਲੀ ਹੈ, ਜਿਸ 'ਤੇ ਅਸੀਂ ਨਾਕਾਬੰਦ ਕੀਤੀ ਸੀ ਕਾਲੇ ਵਾਲੇ ਪਿੰਡ ਦੇ ਵਿੱਚ। ਅਤੇ ਉਸ ਨਾਕਾਬੰਦੀ ਦੌਰਾਨ ਜਦੋਂ ਗੱਡੀ ਉੱਥੇ ਆਈ ਹੈ, ਉਹਦੇ ਚੋਂ ਤਿੰਨ ਕੁ ਨੌਜਵਾਨ ਭੱਜ ਗਏ ਸੀ, ਦੋ ਸਾਡੇ ਕੋਲ ਕਾਬੂ ਆਏ ਸੀ। ਉਹਦੇ ਚੋਂ ਇੱਕ ਜਿਹੜਾ ਨੌਜਵਾਨ ਜਿਹੜਾ ਆਪਾਂ ਗ੍ਰਿਫਤਾਰ ਕੀਤਾ HC Manoj ਹੈ, ਇਹ ਦਿੱਲੀ ਪੁਲਿਸ ਤੋਂ ਆ। ਇੱਕ ਹੈਗਾ ਹੌਲਦਾਰ ਰਾਜਾ ਸਿੰਘ, ਇਹ ਕਪੂਰਥਲਾ ਦਾ ਡਿਸਮਿਸ ਜਿਹੜਾ ਮੁਲਾਜ਼ਮ ਹੈਗਾ, 2020 'ਚੋਂ ਡਿਸਮਿਸ ਹੋ ਗਿਆ ਸੀ। ਫਿਰ ਉਹਨਾਂ ਨੂੰ ਅਸੀਂ ਪੁੱਛਗਿੱਛ ਲਈ ਲਿਆਂਦਾ। ਫਿਰ ਅਸੀਂ ਆਪਣੀ ਪੁੱਛਗਿੱਛ, ਇਹਨਾਂ ਦੀ ਪੁੱਛਗਿੱਛ, ਆਪਣੀ ਪੜਤਾਲ ਤੋਂ, ਖੁਫੀਆ ਪੜਤਾਲ ਤੋਂ ਸਾਨੂੰ ਪਤਾ ਲੱਗਿਆ ਕਿ ਵੀ ਇਹ ਜਿਹੜੇ ਕੁਛ ਡਿਸਮਿਸ ਮੁਲਾਜ਼ਮ, ਇੱਕ ਦਿੱਲੀ ਦਾ ਸੀ, ਜਿਹੜੇ ਤਿੰਨ ਹੋਰ ਦੋ ਮੁਲਾਜ਼ਮ ਸੀ ਉਹਨਾਂ ਚੋਂ ਇੱਕ ਡਿਸਮਿਸ ਮੁਲਾਜ਼ਮ ਸੀ ਅਤੇ ਬਾਕੀ ਦਿੱਲੀ ਦੇ ਮੁਲਾਜ਼ਮ। ਇੱਥੇ ਕੋਈ ਪੀਓ ਹਰਪ੍ਰੀਤ ਨਾਮ ਦਾ ਮੁੰਡਾ ਹੈ ਮੁਕੇਰੀਆਂ ਸਾਈਡ ਦਾ, ਉਹਨੂੰ ਇਹ ਗ੍ਰਿਫਤਾਰ ਕਰਨ ਆਏ ਸੀ। ਗ੍ਰਿਫਤਾਰ ਕਰਕੇ ਉਹਨਾਂ ਨੂੰ ਉਹਨਾਂ ਨੇ ਕੁਛ 1.5 ਲੱਖ ਰੁਪਏ ਦੇ ਘਰ ਦੇ ਉਹਨਾਂ ਤੋਂ ਜਬਰੀ ਡਿਮਾਂਡ ਵਸੂਲ ਕੀਤਾ, ਜੋ ਅਸੀਂ ਇਹ ਤੋਂ ਰਿਕਵਰ ਵੀ ਕਰ ਲਿਆ 1,40,000 ਰੁਪਇਆ, ਜੋ ਇਹਨਾਂ ਦੀ ਗੱਡੀ 'ਚੋਂ ਰਿਕਵਰ ਹੋ ਗਿਆ। ਉਸ ਤਹਿਤ ਅਸੀਂ ਮਾਮਲਾ ਇੱਥੇ ਥਾਣਾ ਦਸੂਹਾ ਦੇ ਵਿੱਚ FIR number 11 ਮਿਤੀ 18/1/24 ਅੰਡਰ ਸੈਕਸ਼ਨ 384 ਤੇ 120 ਵੀ IPC ਤਹਿਤ ਅਸੀਂ ਇਹਨਾਂ ਪੰਜਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ, ਜਿਸ 'ਚੋਂ ਦੋ ਦੀ ਅਸੀਂ ਅਰੈਸਟ ਪਾ ਲਈ ਹੈ। ਬਾਕੀ ਇਨਵੈਸਟੀਗੇਸ਼ਨ ਫਰਦਰ ਸਾਡੀ ਚੱਲ ਰਹੀ।